ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਬਾਗੇਸ਼ਵਰ ਧਾਮ ਦੇ ਪੰਡਤ ਧਰਮੇਂਦਰ ਸ਼ਾਸਤਰੀ ਦੀ ਸਨਾਤਨ ਏਕਤਾ ਪੈਦਲ ਯਾਤਰਾ ਅੱਜ ਸੱਤਵਾਂ ਦਿਨ ਸੀਗਾ। ਇਹ ਯਾਤਰਾ ਦਿੱਲੀ ਤੇ ਹਰਿਆਣਾ ਤੋਂ ਹੁੰਦੀ ਹੋਈ ਹੁਣ ਮਥੁਰਾ ਪਹੁੰਚ ਗਈ ਹੈ। ਮਥੁਰਾ 'ਚ ਇਹ ਯਾਤਰਾ 4 ਦਿਨ ਲਈ ਕਰੀਬ 55 ਕਿਲੋਮੀਟਰ ਦਾ ਸਫ਼ਰ ਤੈਅ ਕਰੇਗੀ। ਯਾਤਰਾ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਜਿਹੜੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਰ ਦਿੱਤੇ ਗਏ ਨੇ। ਹਾਲਾਂਕਿ ਦੱਸਿਆ ਜਾ ਰਿਹਾ ਯੂਪੀ ਹਰਿਆਣਾ ਬਾਰਡਰ ਤੇ ਧਰਮੇਂਦਰ ਸ਼ਾਸਤਰੀ ਪੰਡਿਤ ਜੀ ਉਹਨਾਂ ਦੀ ਸਿਹਤ ਅਚਾਨਕ ਖਰਾਬ ਹੋ ਗਈ ਹੈ। ਉਹਨਾਂ ਨੂੰ ਚੱਕਰ ਆਏ ਤੇ ਇਸ ਕਰਕੇ ਉਹ ਸੜਕ ਤੇ ਹੀ ਲੇਟ ਗਏ। ਭਗਤਾਂ ਨੇ ਤੁਰੰਤ ਉਹਨਾਂ ਨੂੰ ਸੰਭਾਲਿਆ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਪਾਣੀ ਵੀ ਪਿਲਾਇਆ ਗਿਆ। ਕੁਝ ਦੇਰ ਬਾਅਦ ਉਹਨਾਂ ਨੇ ਅਚਾਨਕ ਉੱਠੇ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਸੰਭਾਲਿਆ। ਇਸ ਤੋਂ ਪਹਿਲਾਂ ਵੀ ਦੱਸਦੇ ਕਿ ਤੇਜ਼ ਬੁਖਾਰ ਉਹਨਾਂ ਨੂੰ ਹੋ ਗਿਆ ਸੀ, ਪਰ ਦਵਾਈ ਲੈ ਕੇ ਉਹਨਾਂ ਨੇ ਯਾਤਰਾ ਆਪਣੀ ਜਿਹੜੀ ਮੁੜ ਤੋਂ ਸ਼ੁਰੂ ਕਰ ਦਿੱਤੀ ਸੀ। ਇਸੇ ਵਿਚਾਲੇ ਹੁਣ ਇੱਕ ਵਾਰ ਫਿਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਕਿ ਧੀਰੇਂਦਰ ਸ਼ਾਸਤਰੀ ਪੰਡਤ ਜੀ ਦੀ ਅਚਾਨਕ ਮੁੜ ਤੋਂ ਸਿਹਤ ਖਰਾਬ ਹੋ ਗਈ ਹੈ, ਪਰ ਫਿਲਹਾਲ ਉਹਨਾਂ ਵੱਲੋਂ ਮੁੜ ਤੋਂ ਯਾਤਰਾ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਦਿੱਲੀ ਧਮਾਕੇ ਦੀ ਘਟਨਾ ਤੋਂ ਬਾਅਦ ਧਰਮੇਂਦਰ ਸ਼ਾਸਤਰੀ ਦੀ ਸੁਰੱਖਿਆ ਨੂੰ ਵਧਾ ਦਿੱਤਾ ਗਿਆ ਸੀ। ਪਹਿਲਾਂ ਤਿੰਨ ਪੁਲਿਸ ਕੰਪਨੀਆਂ ਤੈਨਾਤ ਸਨ, ਹੁਣ ਦੋ ਹੋਰ ਕੰਪਨੀਆਂ ਨੂੰ ਇਹਨਾਂ ਦੀ ਸੁਰੱਖਿਆ ਲਈ ਜਿਹੜਾ ਜੋੜ ਦਿੱਤਾ ਗਿਆ। ਮੌਕੇ ਤੇ ਮੌਜੂਦ ਏਸੀਪੀ ਅਰਜੁਨ ਨੇ ਵੀ ਖੁਦ ਨਿਗਰਾਨੀ ਰੱਖੀ ਹੈ। ਉਹਨਾਂ ਨੇ ਕਿਹਾ ਹੈ ਕਿ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ। ਯਾਤਰਾ ਦੇ ਯੂਪੀ ਵਿੱਚ ਦਾਖਲ ਹੋਣ ਲਈ ਸਾਡੀ ਟੀਮ ਸੁਰੱਖਿਆ ਸੰਭਾਲ ਲਵੇਗੀ, ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ। ਪਰ ਹਾਲਾਂਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਯਾਤਰਾ ਦੌਰਾਨ ਅਚਾਨਕ ਧਰਮੇਂਦਰ ਸ਼ਾਸਤਰੀ ਪੰਡਿਤ ਜਿਨ੍ਹਾਂ ਦੀ ਅਚਾਨਕ ਸਿਹਤ ਖਰਾਬ ਹੋ ਗਈ ਤੇ ਭਗਤਾਂ ਦੇ ਵਿੱਚ ਕਾਫੀ ਹੜਕੰਪ ਮਚ ਗਿਆ ਸੀ, ਪਰ ਤੁਰੰਤ ਹੀ ਉਹਨਾਂ ਨੂੰ ਸੰਭਾਲ ਕੇ ਪਾਣੀ ਜਿਹੜਾ ਪਿਲਾਇਆ ਗਿਆ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਬਾਗੇਸ਼ਵਰ ਧਾਮ ਦੇ ਪੰਡਤ ਧਰਮੇਂਦਰ ਸ਼ਾਸਤਰੀ ਦੀ ਸਨਾਤਨ ਏਕਤਾ ਪੈਦਲ ਯਾਤਰਾ ਅੱਜ ਸੱਤਵਾਂ ਦਿਨ ਸੀਗਾ। ਇਹ ਯਾਤਰਾ ਦਿੱਲੀ ਤੇ ਹਰਿਆਣਾ ਤੋਂ ਹੁੰਦੀ ਹੋਈ ਹੁਣ ਮਥੁਰਾ ਪਹੁੰਚ ਗਈ ਹੈ। ਮਥੁਰਾ 'ਚ ਇਹ ਯਾਤਰਾ 4 ਦਿਨ ਲਈ ਕਰੀਬ 55 ਕਿਲੋਮੀਟਰ ਦਾ ਸਫ਼ਰ ਤੈਅ ਕਰੇਗੀ। ਯਾਤਰਾ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਜਿਹੜੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਰ ਦਿੱਤੇ ਗਏ ਨੇ। ਹਾਲਾਂਕਿ ਦੱਸਿਆ ਜਾ ਰਿਹਾ ਯੂਪੀ ਹਰਿਆਣਾ ਬਾਰਡਰ ਤੇ ਧਰਮੇਂਦਰ ਸ਼ਾਸਤਰੀ ਪੰਡਿਤ ਜੀ ਉਹਨਾਂ ਦੀ ਸਿਹਤ ਅਚਾਨਕ ਖਰਾਬ ਹੋ ਗਈ ਹੈ। ਉਹਨਾਂ ਨੂੰ ਚੱਕਰ ਆਏ ਤੇ ਇਸ ਕਰਕੇ ਉਹ ਸੜਕ ਤੇ ਹੀ ਲੇਟ ਗਏ। ਭਗਤਾਂ ਨੇ ਤੁਰੰਤ ਉਹਨਾਂ ਨੂੰ ਸੰਭਾਲਿਆ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਪਾਣੀ ਵੀ ਪਿਲਾਇਆ ਗਿਆ। ਕੁਝ ਦੇਰ ਬਾਅਦ ਉਹਨਾਂ ਨੇ ਅਚਾਨਕ ਉੱਠੇ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਸੰਭਾਲਿਆ। ਇਸ ਤੋਂ ਪਹਿਲਾਂ ਵੀ ਦੱਸਦੇ ਕਿ ਤੇਜ਼ ਬੁਖਾਰ ਉਹਨਾਂ ਨੂੰ ਹੋ ਗਿਆ ਸੀ, ਪਰ ਦਵਾਈ ਲੈ ਕੇ ਉਹਨਾਂ ਨੇ ਯਾਤਰਾ ਆਪਣੀ ਜਿਹੜੀ ਮੁੜ ਤੋਂ ਸ਼ੁਰੂ ਕਰ ਦਿੱਤੀ ਸੀ। ਇਸੇ ਵਿਚਾਲੇ ਹੁਣ ਇੱਕ ਵਾਰ ਫਿਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਕਿ ਧੀਰੇਂਦਰ ਸ਼ਾਸਤਰੀ ਪੰਡਤ ਜਿਨ੍ਹਾਂ ਦੀ ਅਚਾਨਕ ਮੁੜ ਤੋਂ ਸਿਹਤ ਖਰਾਬ ਹੋ ਗਈ ਹੈ, ਪਰ ਫਿਲਹਾਲ ਉਹਨਾਂ ਵੱਲੋਂ ਮੁੜ ਤੋਂ ਯਾਤਰਾ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਦਿੱਲੀ ਧਮਾਕੇ ਦੀ ਘਟਨਾ ਤੋਂ ਬਾਅਦ ਧਰਮੇਂਦਰ ਸ਼ਾਸਤਰੀ ਦੀ ਸੁਰੱਖਿਆ ਨੂੰ ਵਧਾ ਦਿੱਤਾ ਗਿਆ ਸੀ। ਪਹਿਲਾਂ ਤਿੰਨ ਪੁਲਿਸ ਕੰਪਨੀਆਂ ਤੈਨਾਤ ਸਨ। ਹੁਣ ਦੋ ਹੋਰ ਕੰਪਨੀਆਂ ਨੂੰ ਇਹਨਾਂ ਦੀ ਸੁਰੱਖਿਆ ਲਈ ਜਿਹੜਾ ਜੋੜ ਦਿੱਤਾ ਗਿਆ। ਮੌਕੇ ਤੇ ਮੌਜੂਦ ਏਸੀਪੀ ਅਰਜੁਨ ਨੇ ਵੀ ਖੁਦ ਨਿਗਰਾਨੀ ਰੱਖੀ ਹੈ। ਉਹਨਾਂ ਨੇ ਕਿਹਾ ਹੈ ਕਿ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ। ਯਾਤਰਾ ਦੇ ਯੂਪੀ ਵਿੱਚ ਦਾਖਲ ਹੋਣ ਲਈ ਸਾਡੀ ਟੀਮ ਸੁਰੱਖਿਆ ਸੰਭਾਲ ਲਵੇਗੀ, ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ। ਪਰ ਹਾਲਾਂਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਯਾਤਰਾ ਦੌਰਾਨ ਅਚਾਨਕ ਧਰਮੇਂਦਰ ਸ਼ਾਸਤਰੀ ਪੰਡਿਤ ਜਿਨ੍ਹਾਂ ਦੀ ਅਚਾਨਕ ਸਿਹਤ ਖਰਾਬ ਹੋ ਗਈ ਤੇ ਭਗਤਾਂ ਦੇ ਵਿੱਚ ਕਾਫੀ ਹੜਕੰਪ ਮਚ ਗਿਆ ਸੀ, ਪਰ ਤੁਰੰਤ ਹੀ ਉਹਨਾਂ ਨੂੰ ਸੰਭਾਲ ਕੇ ਪਾਣੀ ਜਿਹੜਾ ਪਿਲਾਇਆ ਗਿਆ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਬਾਗੇਸ਼ਵਰ ਧਾਮ ਦੇ ਪੰਡਤ ਧਰਮੇਂਦਰ ਸ਼ਾਸਤਰੀ ਦੀ ਸਨਾਤਨ ਏਕਤਾ ਪੈਦਲ ਯਾਤਰਾ ਅੱਜ ਸੱਤਵਾਂ ਦਿਨ ਸੀਗਾ। ਇਹ ਯਾਤਰਾ ਦਿੱਲੀ ਤੇ ਹਰਿਆਣਾ ਤੋਂ ਹੁੰਦੀ ਹੋਈ ਹੁਣ ਮਥੁਰਾ ਪਹੁੰਚ ਗਈ ਹੈ। ਮਥੁਰਾ 'ਚ ਇਹ ਯਾਤਰਾ 4 ਦਿਨ ਲਈ ਕਰੀਬ 55 ਕਿਲੋਮੀਟਰ ਦਾ ਸਫ਼ਰ ਤੈਅ ਕਰੇਗੀ। ਯਾਤਰਾ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਜਿਹੜੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਰ ਦਿੱਤੇ ਗਏ ਨੇ। ਹਾਲਾਂਕਿ ਦੱਸਿਆ ਜਾ ਰਿਹਾ ਯੂਪੀ ਹਰਿਆਣਾ ਬਾਰਡਰ ਤੇ ਧਰਮੇਂਦਰ ਸ਼ਾਸਤਰੀ ਪੰਡਿਤ ਜੀ ਉਹਨਾਂ ਦੀ ਸਿਹਤ ਅਚਾਨਕ ਖਰਾਬ ਹੋ ਗਈ ਹੈ। ਉਹਨਾਂ ਨੂੰ ਚੱਕਰ ਆਏ ਤੇ ਇਸ ਕਰਕੇ ਉਹ ਸੜਕ ਤੇ ਹੀ ਲੇਟ ਗਏ। ਭਗਤਾਂ ਨੇ ਤੁਰੰਤ ਉਹਨਾਂ ਨੂੰ ਸੰਭਾਲਿਆ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਪਾਣੀ ਵੀ ਪਿਲਾਇਆ ਗਿਆ। ਕੁਝ ਦੇਰ ਬਾਅਦ ਉਹਨਾਂ ਨੇ ਅਚਾਨਕ ਉੱਠੇ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਸੰਭਾਲਿਆ। ਇਸ ਤੋਂ ਪਹਿਲਾਂ ਵੀ ਦੱਸਦੇ ਕਿ ਤੇਜ਼ ਬੁਖਾਰ ਉਹਨਾਂ ਨੂੰ ਹੋ ਗਿਆ ਸੀ, ਪਰ ਦਵਾਈ ਲੈ ਕੇ ਉਹਨਾਂ ਨੇ ਯਾਤਰਾ ਆਪਣੀ ਜਿਹੜੀ ਮੁੜ ਤੋਂ ਸ਼ੁਰੂ ਕਰ ਦਿੱਤੀ ਸੀ। ਇਸੇ ਵਿਚਾਲੇ ਹੁਣ ਇੱਕ ਵਾਰ ਫਿਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਕਿ ਧੀਰੇਂਦਰ ਸ਼ਾਸਤਰੀ ਪੰਡਤ ਜਿਨ੍ਹਾਂ ਦੀ ਅਚਾਨਕ ਮੁੜ ਤੋਂ ਸਿਹਤ ਖਰਾਬ ਹੋ ਗਈ ਹੈ, ਪਰ ਫਿਲਹਾਲ ਉਹਨਾਂ ਵੱਲੋਂ ਮੁੜ ਤੋਂ ਯਾਤਰਾ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਦਿੱਲੀ ਧਮਾਕੇ ਦੀ ਘਟਨਾ ਤੋਂ ਬਾਅਦ ਧਰਮੇਂਦਰ ਸ਼ਾਸਤਰੀ ਦੀ ਸੁਰੱਖਿਆ ਨੂੰ ਵਧਾ ਦਿੱਤਾ ਗਿਆ ਸੀ। ਪਹਿਲਾਂ ਤਿੰਨ ਪੁਲਿਸ ਕੰਪਨੀਆਂ ਤੈਨਾਤ ਸਨ, ਹੁਣ ਦੋ ਹੋਰ ਕੰਪਨੀਆਂ ਨੂੰ ਇਹਨਾਂ ਦੀ ਸੁਰੱਖਿਆ ਲਈ ਜਿਹੜਾ ਜੋੜ ਦਿੱਤਾ ਗਿਆ। ਮੌਕੇ ਤੇ ਮੌਜੂਦ ਏਸੀਪੀ ਅਰਜੁਨ ਨੇ ਵੀ ਖੁਦ ਨਿਗਰਾਨੀ ਰੱਖੀ ਹੈ। ਉਹਨਾਂ ਨੇ ਕਿਹਾ ਹੈ ਕਿ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ। ਯਾਤਰਾ ਦੇ ਯੂਪੀ ਵਿੱਚ ਦਾਖਲ ਹੋਣ ਲਈ ਸਾਡੀ ਟੀਮ ਸੁਰੱਖਿਆ ਸੰਭਾਲ ਲਵੇਗੀ, ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ। ਪਰ ਹਾਲਾਂਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਯਾਤਰਾ ਦੌਰਾਨ ਅਚਾਨਕ ਧਰਮੇਂਦਰ ਸ਼ਾਸਤਰੀ ਪੰਡਿਤ ਜਿਨ੍ਹਾਂ ਦੀ ਅਚਾਨਕ ਸਿਹਤ ਖਰਾਬ ਹੋ ਗਈ ਤੇ ਭਗਤਾਂ ਦੇ ਵਿੱਚ ਕਾਫੀ ਹੜਕੰਪ ਮਚ ਗਿਆ ਸੀ, ਪਰ ਤੁਰੰਤ ਹੀ ਉਹਨਾਂ ਨੂੰ ਸੰਭਾਲ ਕੇ ਪਾਣੀ ਜਿਹੜਾ ਪਿਲਾਇਆ ਗਿਆ।